ਰੂਪਨਗਰ ਟੋਟਲ ਡਿਸਟ੍ਰਿਕਟ 'ਚ ਵੱਖ-ਵੱਖ ਜਗ੍ਹਾ ਤੇ ਜਿਹੜੇ ਬਲਾਕਸ 'ਚ ਇਲੈਕਸ਼ਨ ਹੋਏ ਆ, ਬਲਾਕ ਵਾਈਜ਼ ਹੀ ਡਿਪੋਜ਼ਿਟ ਹੋਏ ਆ। ਰੋਪੜ ਬਲਾਕ ਦੇ ਜਿਹੜੇ ਬੈਲਟ ਪੇਪਰ ਹੈਗੇ ਆ, ਚੋਣ ਮਟੀਰੀਅਲ ਸਾਰਾ ਰੋਪੜ ਗੌਰਮੈਂਟ ਕਾਲਜ ਜਮ੍ਹਾਂ ਹੋ ਚੁੱਕਾ। ਉੱਥੇ ਸਾਡੀਆਂ ਜਿਹੜੀ ਸਟੈਟਿਕ ਗਾਰਡ ਇੱਕ ਪੱਕੇ ਤੌਰ 'ਤੇ ਲੱਗੀ ਹੈ, ਜਿਹੜੀ ਕਿ 24 ਘੰਟੇ ਨਿਗਰਾਨੀ ਕਰ ਰਹੀ ਹੈ। ਉਹ ਤੋਂ ਇਲਾਵਾ ਜਿਹੜੀ ਸੁਪਰਵਿਜ਼ਨ ਮੇਰੀ ਤੇ DSP ਸਾਹਿਬ ਦੀ ਇੱਥੇ ਲਗਾਤਾਰ ਸੁਪਰਵਿਜ਼ਨ ਹੈ। ਅਸੀਂ ਵਾਰ-ਵਾਰ ਰੂਟੀਨ ਵਾਈਜ਼ ਚੈੱਕ ਕਰਦੇ ਹਾਂ ਮੁਲਾਜ਼ਮਾਂ ਨੂੰ ਬਰੀਫਿੰਗ, ਜੋ ਸੀਨੀਅਰ ਅਫਸਰਾਂ ਵੱਲੋਂ ਹੁਕਮ ਹੋ ਰਹੇ ਆ। SSP ਸਾਹਿਬ ਨੇ ਵੀ ਖੁਦ ਚੈੱਕ ਕਰਕੇ ਉਹਨਾਂ ਨੂੰ ਬਰੀਫ ਕੀਤਾ। ਸੋ ਜਿਹੜਾ ਜਦੋਂ ਤੱਕ ਕਾਊਂਟਿੰਗ 17 ਤੱਕ ਨਹੀਂ ਹੁੰਦੀ, ਉਦੋਂ ਤੱਕ ਜਿਹੜੀ ਚੋਣ ਮਟੀਰੀਅਲ ਦੀ ਸਿਕਿਉਰਿਟੀ ਕੀਤੀ ਜਾਊਗੀ ਤੇ ਜਿਹੜੀ 17 ਨੂੰ ਪ੍ਰੋਪਰ ਡਿਪਲੋਇਮੈਂਟ ਜਿਹੜੀ ਫੋਰਸ ਦੀ ਕਰਨ ਤੋਂ ਬਾਅਦ ਹੀ ਜਿਹੜੀ ਕਾਊਂਟਿੰਗ ਹੋਊ।
CCTV ਵਗੈਰਾ ਵੀ ਨਿਗਰਾਨੀ ਚੱਲ ਰਹੀ ਆ ਉੱਥੇ?
ਹਾਂਜੀ, ਲਗਾਤਾਰ ਜਿਹੜਾ ਸਟਰੋਂਗ ਰੂਮ ਹੈ, ਉਹਨਾਂ ਦੇ CCTV ਕੈਮਰੇ ਲੱਗੇ ਹੋਏ। ਗਾਰਡ ਜਿਹੜੀ ਹੈ ਉੱਥੇ ਜਿਹੜਾ ਕੋਈ ਵੀ ਵਿਜ਼ਿਟ ਕਰ ਰਿਹਾ, ਮੰਨ ਲਓ, ਕਿਉਂਕਿ ਉੱਥੇ ਬੈਰੀਕੇਡਿੰਗ ਵਗੈਰਾ ਹੋ ਰਹੀ ਹੈ, ਉਹ ਇਕੱਲੇ ਇਕੱਲੇ ਦੀ ਜਿਹੜੀ ਡਿਟੇਲ ਚੈੱਕ ਕੀਤੀ ਜਾ ਰਹੀ ਹੈ। ਸਟਰੋਂਗ ਰੂਮ 'ਚ ਕਿਸੇ ਨੂੰ ਜਿਹੜਾ ਅਲਾਓ ਨਹੀਂ ਕੀਤਾ ਜਾਂਦਾ। ਉੱਥੇ ਜਿਹੜੀ ਗਾਰਡ ਸਾਡੀ ਹੈ 24 ਘੰਟੇ ਹਾਜ਼ਰ।
ਤੇ ਜਿਹੜਾ ਗਿਣਤੀ ਵਾਲੇ ਦਿਨ ਉਸ ਲਈ ਟ੍ਰੈਫਿਕ ਦੇ ਕੀ ਪ੍ਰਬੰਧ ਨੇ ਤੇ ਉਸ ਗਿਣਤੀ ਕੇਂਦਰ ਦੇ ਨੇੜੇ ਕਿਹਨਾਂ ਕਿਹਨਾਂ ਦੀ ਐਂਟਰੀ ਹੈਗੀ ਆ?
ਇਸ ਤਰ੍ਹਾਂ ਹੈ ਕਿ ਉੱਥੇ ਜਿਹੜਾ ਇੱਕ ਤਾਂ ਜਿਹੜਾ ਪੋਲਿੰਗ ਅਮਲਾ ਹੈ ਉਹਨੂੰ ਅਲਾਓ, ਜਿਹੜਾ SDM ਸਾਹਿਬ ਵੱਲੋਂ ਚੋਣ ਡਿਊਟੀ ਜਿਹਨਾਂ ਦੀ ਲਗਾਈ ਹੈ ਉਹ ਅਲਾਓ ਹੋਣਗੇ। ਕੈਂਡੀਡੇਟਾਂ ਦੇ ਜਿਹੜੇ ਏਜੰਟ ਉਹ ਅਲਾਉਡ ਹੋਣਗੇ, ਜਿਨ੍ਹਾਂ ਨੂੰ SDM ਸਾਹਿਬ ਨੇ ਪਹਿਲਾਂ ਹੀ ਆਪਣੀ ਤਿਆਰੀ ਕੀਤੀ ਹੋਈ ਹੈ, ਜਿਹੜੇ ਇਸ਼ੂ ਕਾਰਡ ਵਗੈਰਾ ਕੀਤੇ ਜਾਣਗੇ। ਤੇ ਅਸੀਂ ਜਿਹੜਾ ਪੁਲਿਸ ਵੱਲੋਂ ਅਸੀਂ ਜਿਹੜਾ ਆਮ ਜਿਹੜੇ ਲੋਕ ਹੈ ਉਹਨਾਂ ਨੂੰ ਜਿਹੜਾ ਵੱਖ-ਵੱਖ ਜਗ੍ਹਾ ਤੇ ਕੱਟ ਆਫ ਕਰ ਦਾਂਗੇ ਕਿ ਗੌਰਮੈਂਟ ਕਾਲਜ ਦੇ ਦੋਨੋਂ ਪਾਸੇ ਬੈਰੀਕੇਡਿੰਗ ਕਰਕੇ ਜਿਹੜੀ ਆਮ ਲੋਕਾਂ ਨੂੰ ਪਿੱਛੇ ਰੋਕ ਦਿੱਤਾ ਜਾਊਗਾ, ਤਾਂ ਜੋ ਜਿਹੜਾ ਚੋਣ ਗਿਣਤੀ ਦੀ ਜਿਹੜੀ ਪ੍ਰਕਿਰਿਆ 'ਚ ਕਿਸੇ ਕਿਸਮ ਦਾ ਵਿਘਨ ਨਾ ਪਵੇ।